ਹਾਂਜੀ ਚੋਬਰੋ, ਕੀ ਹਾਲ ਚਾਲ ਨੇ? Kabutar Kabutar ਸਾਰੇ ਬਾਈਆਂ ਦੇ ਠੀਕ ਠਾਕ ਆ ਜੀ? ਤੇ ਅੱਜ ਮਿਲਦੇ ਆ, ਆਇਓ ਅੱਜ ਦਾ ਨਵਾਂ Vlog ਕਰਦੇ ਆ ਸਟਾਰਟ ਜੀ। ਤੇ ਫਿਲਹਾਲ ਇਹ Vlog ਵਿੱਚ ਵਿਚਾਲੇ ਦਾ ਤੁਸੀਂ ਐ ਨਾ ਸੋਚਿਓ ਵੀ ਕਿੱਦਣ ਦਾ Vlog ਹੈ ਕਿੱਦਣ ਦਾ ਨਹੀਂ, ਤੁਸੀਂ ਬਸ ਇੰਨਾ ਸੋਚੋ ਵੀ ਅੱਜ ਦੇ Vlog 'ਚ ਹੁੰਦਾ ਕੀ ਆ। ਅੱਜ ਦੇ Vlog 'ਚ ਹੀ ਕਬੂਤਰਾਂ ਦਾ ਆਪਾਂ ਸ਼ੌਂਕ ਕਰਾਉਣ ਚੱਲੇ ਆ ਜੀ ਪਿੰਡ ਆਪਣੇ, ਠੀਕ ਹੈ ਜੀ। ਤੇ ਤਾਂ ਕਰਕੇ ਚੋਬਰੋ, ਤੇ ਇੱਕ ਦਿਨ ਵਿਚਾਲ ਦੀ ਮਿਸ ਹੁੰਦਾ ਸੀਗਾ, ਮਾਸੀ ਕੇ ਪਿੰਡ ਗਿਆ ਸੀ, ਅੱਜ ਹੀ ਮਾਸੀ ਦੇ ਪਿੰਡ ਤੋਂ ਪੁੱਠਾ ਆਇਆ। ਤੇ ਤਾਂ ਕਰਕੇ ਮੈਂ ਸੋਚਿਆ ਵੀ ਜਿਹੜਾ ਅੱਜ ਦਾ ਦਿਨ ਹੈ, ਜੇ ਅੱਜ ਦੇ ਦਿਨ Vlog ਨਾ ਬਣਾਈਏ, ਕਿਉਂਕਿ ਕੱਲ Vlog ਨਹੀਂ ਬਣਾਇਆ ਸੀਗਾ ਤੇ ਫਿਰ ਅੱਜ Vlog ਆਉਣਾ ਨਹੀਂ ਸੀ, ਤਾਂ ਕਰਕੇ ਅੱਜ ਫਿਰ ਕਿਸੇ ਬਾਈ ਦੇ ਕਬੂਤਰਾਂ ਦਾ ਸ਼ੌਂਕ ਕਰਾ ਕੇ ਤੇ ਆਣ ਕੇ ਇਹ ਵੀਡੀਓ ਐਡਿਟ ਕਰਕੇ ਤੇ ਨਾਲ ਦੀ ਨਾਲ ਅਪਲੋਡ ਕਰ ਦਾਂਗੇ, ਠੀਕ ਹੈ ਜੀ। ਤਾਂ ਕਰਕੇ ਤੇ ਜਿਹੜਾ ਅੱਜ ਦੇ ਦਿਨ ਦਾ Vlog ਹੋਊਗਾ ਉਹ ਕੱਲ ਨੂੰ ਆਊਗਾ, ਆਹ ਸਿਸਟਮ ਹੈ। ਤੇ ਤੁਸੀਂ Vlog ਦੇ ਨਾਲ ਜੁੜੇ ਰਹੋ, ਉੱਥੇ ਜਾ ਕੇ ਬਾਈ ਦੇ ਕਬੂਤਰਾਂ ਦਾ ਸ਼ੌਂਕ ਕਰਾਉਣੇ ਆ ਤੁਹਾਨੂੰ, ਚੰਗੇ ਚੰਗੇ ਕਬੂਤਰਾਂ ਦਾ ਸਾਡੇ ਪਿੰਡ ਵਾਲਿਆਂ ਦਾ। ਤੇ ਚੱਲਦੇ ਆਇਓ, ਚੱਲਦੇ ਆ ਪਿੰਡ ਨੂੰ। ਆਪਣੀ ਫਰਾਰੀ ਲਈ ਚੱਕ ਮੈਂ ਨਾਲੇ ਰੀਚਾਰਜ ਕਰਾ ਕੇ ਆਉਣਾ, ਤੇ ਸਿੱਧੇ ਹੁਣ ਤੁਹਾਨੂੰ ਪਿੰਡ ਜਾ ਕੇ ਮਿਲਾਂਗੇ। ਸੌ ਦੀ ਸਪੀਡ ਤੇ ਜਾਣਾ ਤੇ ਸੌ ਦੀ ਸਪੀਡ ਤੇ ਹੀ ਆਉਣਾ। ਹਾਂਜੀ ਬਾਈ, ਤੇ ਹੁਣ ਪਹੁੰਚ ਚੁੱਕੇ ਸੀ ਬਾਈ ਕੋਲੇ ਆਪਾਂ, ਠੀਕ ਹੈ ਜੀ। ਬਾਈ ਥੋੜਾ ਜਿਹਾ ਸੰਗਦਾ ਕੈਮਰੇ ਤੋਂ, ਤੇ ਤਾਂ ਕਰਕੇ ਆਪਾਂ ਬਾਈ ਦਾ ਫੇਸ ਨਹੀਂ ਵਿਖਾਉਣਾ। ਤੇ ਇੱਧਰ ਜੀ ਬਾਈ ਦੇ ਜਿਹੜੇ ਆਪਾਂ Kabutar ਸ਼ੌਂਕ ਕਰਾਉਣੇ ਆ ਉਹ ਵੀ ਕੱਢ ਲਏ ਅਸੀਂ। ਕਿੰਨੇ ਬੱਚੇ ਆ ਇਹ ਬਾਈ, ਦੱਸੀ ਮਾੜਾ ਜਿਹਾ?
ਆ ਹੈਗੇ ਆ ਬਾਈ ਅੱਠ ਸੱਤ ਹੈਗੇ ਆ।
ਅੱਠ ਬੱਚੇ, ਅੱਠ ਸੱਤ Kabutar ਆ, ਸਾਰੇ ਛੱਡਣ ਵਾਲੇ ਆ ਨਾ?
ਹਾਂ ਹਾਂ, ਛੱਡਣ ਵਾਲੇ ਆ।
ਠੀਕ ਹੈ ਜੀ, ਤੁਹਾਨੂੰ ਹੌਲੀ ਹੌਲੀ ਇੱਕ ਕੱਲੇ ਕੱਲੇ ਦਾ ਸ਼ੌਂਕ ਕਰਾਉਣੇ ਆ ਜੀ ਪਿੰਜਰੇ ਚੋਂ ਕੱਢ ਕੇ, ਠੀਕ ਹੈ ਜੀ। ਤੇ ਬਾਈ ਥੋੜਾ ਜਿਹਾ ਦੱਸੂਗਾ, ਪਰ ਬਾਈ ਦਾ ਆਪਾਂ ਫੇਸ ਨਹੀਂ ਵਿਖਾਉਣਾ, ਸੰਗ ਦਾ ਮੁੰਡਾ ਜੀ। ਤੇ ਹੁਣ ਆਪਾਂ ਹੀ ਆ ਬਾਈ ਦੇ ਕਬੂਤਰਾਂ ਦਾ ਸ਼ੌਂਕ ਕਰਾਉਣੇ, ਬਾਈ ਹੁਣੀ ਸਾਰੇ ਸੰਗਦੇ ਆ, ਤੇ ਤਾਂ ਕਰਕੇ ਜੀ ਕੋਈ ਨਹੀਂ, ਹੋ ਜਾਂਦਾ ਯਾਰ ਕਈ ਵਾਰੀ ਕੈਮਰੇ 'ਚ ਬੰਦਾ ਨਹੀਂ ਆਉਣਾ ਚਾਹੀਦਾ, ਧੱਕਾ ਨਹੀਂ ਕਰਦੇ ਆਪਾਂ ਕਿਸੇ ਨਾਲ ਵੀ।
ਠੀਕ ਹੈ ਜੀ। ਤਾਂ।
ਚਲੋ ਜੀ, ਹੁਣ Kabutar ਕੱਢ ਕੇ ਵਿਖਾਉਣੇ ਆ ਜੀ ਬਾਈ ਦੇ। ਸਾਰਿਆਂ ਤੋਂ ਪਹਿਲਾਂ ਕਿਹੜਾ ਵਿਖਾਈਏ?
ਆ ਬਾਈ ਪੂਰੀ ਕਿਚਨ ਨਾ ਪੂਰੀ ਦਿਆ ਨਸਲ ਚੋਂ ਆਈ ਹੈ ਮੋਜਣ।
ਮੋਜਣ ਕਬੂਤਰੀ ਹੈ ਜੀ, Kabutar ਆ, ਠੀਕ ਆ, ਓਕੇ ਰਿਪੋਰਟ ਆਈ, ਕੰਮ ਸੈੱਟ ਹੈ ਚੋਬਰਾਂ ਦਾ।
ਹਾਂ, Kabutar ਹੈ ਬਾਈ, Kabutar ਮੋਜਾ। ਹਾਂ, ਸ਼ੋ ਕਰੋ ਬਾਈ, ਦੇਖੋ ਚੈੱਕ ਕਰੋ ਕਿਹੋ ਜਿਹਾ ਹੈ ਬੱਚਾ ਹੈ।
ਚੈੱਕ ਬੱਚਾ ਜੀ ਡਾਇਡ ਹੋਇਆ, ਡਾਇਡ ਹੋਇਆ, ਰਿਜ਼ਲਟ ਕੀ?
ਹੂੰ ਡਾਇਆ ਫੁੱਲ ਉੱਡਦਾ ਬਾਈ, ਚੰਗਾ ਉੱਡਦਾ ਬਾਈ, ਚੰਗੇ।
ਚੰਗੇ?
ਹਾਂ, ਇਹਦੀ ਮਾਂ, ਇਹਦੀ ਨਾਨੀ ਸੀਗੀ ਜਿਹੜੀ ਤੀਹ ਹਜ਼ਾਰ ਦੀ ਲਿਆਂਦੀ ਸੀ ਬਾਈ।
ਅੱਛਾ ਜੀ, ਕਿੰਨੇ? ਤੀਹ ਹਜ਼ਾਰ ਦੀ?
ਹੂੰ ਉਹ ਆ ਬਾਈ ਕੋਲੇ ਸੀਗੀ, ਉਹ ਚ ਆਪਾਂ ਕਬੂਤਰੀ ਲਿਆਏ, ਉਹ ਕਬੂਤਰੀ ਦਾ ਬੱਚਾ ਹੈ।
ਠੀਕ ਹੈ। ਅੱਛਾ, ਥੋੜਾ ਬਈ ਆ ਬਈ ਬਾਈ ਤੀਹ ਹਜ਼ਾਰ ਦੀ ਕਬੂਤਰੀ ਲਿਆਂਦੀ ਬਾਈ ਜੀ ਨੇ, ਤੇ ਤੀਹ ਹਜ਼ਾਰ ਰੁਪਏ ਭਰਾ ਲਿਆਇਆ ਸੀ ਤੀਹ ਹਜ਼ਾਰ, ਉਹਦਾ ਗਾਂ ਬੱਚਾ ਕਢਾਇਆ ਬਾਈ ਹੋਰਾਂ ਨੇ ਭੂਰੀ ਵਾਲਿਆਂ ਚੋਂ ਨਾ, ਭੂਰੀ ਵਾਲਿਆਂ ਚੋਂ ਮੁੱਲ ਲਿਆਂਦੀ ਸੀ ਕਬੂਤਰੀ, ਤੇ ਗਾਂ ਉਹਦਾ ਬੱਚਾ ਬਈ।
ਕੋਈ ਭਰਾ ਲਿਆਇਆ ਸੀ। ਹਾਂ ਹਾਂ, ਪੂਰੀ ਕਿਚਨ ਸੀ। ਹਾਂ,
ਤੇ ਇਹਨੂੰ ਬਾਜੀ ਬੂਜੀ ਤੇ ਛੱਡਣਾ, ਐਂਟਰੀਆਂ ਉਂਟਰੀਆਂ ਹਜੇ ਤਾਂ ਨਹੀਂ ਭਰੀਆਂ ਹੋਣੀਆਂ।
ਲੱਗ ਇਹਦੀ। ਹਾਂ, ਛੱਡਣਾ ਹੈ। ਹਾਂ, ਅਜੇ ਨਹੀਂ ਭਰੀਆਂ।
ਤੇ ਬਾਈ ਆ ਚੈੱਕ ਕਰ ਲਓ, ਬਾਕੀ ਆ ਖੂੰਜਾ ਚੈੱਕ ਕਰਾ ਦਿੰਨੇ ਆ ਜੀ, ਠੀਕ ਆ ਬਾਈ। ਆ ਪਿੱਛੋਂ ਲੱਪਾ ਚੈੱਕ ਕਰਾ ਦਿੰਨੇ ਆ, ਓਕੇ ਰਿਪੋਰਟ ਆਈ। ਬਾਕੀ ਆ ਚੈੱਕ ਕਰ ਲਓ ਕਬੂਤਰੀ, ਦੱਸਿਓ ਕਮੈਂਟ ਕਰਕੇ ਕਿਵੇਂ ਦੇ ਲੱਗੇ ਕਿਵੇਂ ਦੇ ਨਹੀਂ। ਇਹ ਆਪਣੇ ਪਿੰਡ ਦੇ ਮੁੰਡੇ ਆ ਬਈ, ਦੋਦੇ ਵਾਲੇ ਦੇ, ਠੀਕ ਆ ਚੋਬਰੋ। ਤੇ ਮੈਂ ਚੱਲ ਆਪਣੇ ਪਿੰਡ ਦੇ ਸ਼ੌਂਕ ਕਬੂਤਰਾਂ ਦਾ ਸ਼ੌਂਕ ਕਰਾ ਦਈਏ ਅੱਜ। ਤੇ ਹੁਣ ਕੱਢੀਏ ਜੀ, ਹੁਣ ਕਿਹੜਾ ਕੱਢੀਏ?
ਰੱਤਾ ਰੱਤਾ ਕੱਢ ਬਈ।
ਰੱਤਾ ਆਹ ਵਾਲਾ ਜੀ,
ਹੂੰ ਹਾਂ, ਬਹੁਤ ਪੱਕੀ ਜੋੜੀ, ਆਪਣੀ ਪੁਰਾਣੀ ਜੋੜੀ ਹੈ।
ਠੀਕ ਹੈ ਜੀ, ਬਹੁਤ ਪੁਰਾਣੇ।
ਬਹੁਤ ਪੁਰਾਣੀ ਜੋੜੀ ਹੈ। ਇਹਦੇ ਚੰਗੇ ਰਿਜ਼ਲਟ ਹੈ ਬਾਈ, ਬਹੁਤ ਚੰਗਾ ਰਿਜ਼ਲਟ ਹੈ ਇਹਦਾ। ਇਹ ਜਾਨਵਰ ਜਿਹੜੀ ਜੋੜੀ ਹੈ ਇਹਦੀ, ਇਹਦੇ ਮਾਂ ਪਿਓ ਹੈ ਜਿਹੜੇ ਉਹ ਬਾਈ ਬਹੁਤ ਸੋਹਣੇ, ਐਡੇ ਪੱਕਾ ਇੱਕ ਤਾਂ ਇਹਨਾਂ ਦਾ ਘਰ ਨਹੀਂ ਛੱਡਦੇ, ਕਿੱਥੇ ਛੱਡਦੀ ਉੱਥੇ ਉਤਰਨਗੇ, ਪਿੰਡ ਨਹੀਂ ਛੱਡਦੇ।
ਠੀਕ ਹੈ ਜੀ। ਅੱਛਾ ਬਈ, ਠੀਕ ਹੈ ਬਈ, ਠੀਕ ਹੈ ਬਈ। ਪਿੰਡ ਨਹੀਂ ਛੱਡਦੇ, ਪੱਕੇ ਆ, ਸੁੱਚੇ ਪੈਰਾਂ ਦੇ ਆ।
ਹਾਂ, ਪੱਕਾ ਹੈ। ਹਾਂ ਹਾਂ, ਉੱਡਦੇ ਚੰਗੇ ਹੈ।
ਠੀਕ ਹੈ ਜੀ। ਬਾਕੀ ਆ ਬੱਚਾ ਉੜਦੇ ਚੰਗੇ, ਕੱਟ ਕੀਤੇ ਵੇ ਆ ਸਿਆਲ ਚ ਬਾਹਰ।
ਹਾਂ ਬਾਈ, ਸਿਆਲ ਚ ਬਾਈ ਬੰਦ ਲੱਗ ਜਾਂਦੇ ਆ, ਫਿਰ ਸਾਰਾ ਸਾਰਾ ਦਿਨ ਉਤਰਦੇ ਨਹੀਂ।
ਠੀਕ, ਖੁੱਲ ਹਾਂ ਹਾਂ ਖੁੱਲੇ ਛੱਡ ਕੇ ਦਾਣੇ ਪਾਉਣੇ ਹੋ।
ਹਾਂ ਹਾਂ।
ਉਧਰ ਚੋਬਰ ਹੋਣੀ ਹੱਸੀ ਜਾਂਦੇ, ਕੋਈ ਨਹੀਂ। ਆ ਚੈੱਕ ਕਰ ਲਓ ਜੀ, ਚਿੱਟੀਆਂ ਅੱਖਾਂ ਦਾ ਮਾੜਾ ਜਿਹਾ ਸ਼ੌਂਕ ਕਰਾ ਦਿੰਨੇ ਆ। ਤੇ ਬਾਕੀ ਇਹ ਚੈੱਕ ਕਰ ਲਓ ਜੀ, ਹੁਣ ਪੱਲੇ ਪੁੱਲੇ ਦਾ ਤੁਹਾਨੂੰ ਪਤਾ ਵੀ ਕੱਟ ਹੈ। ਤੇ ਦੱਸਿਓ ਬਾਈ ਕਿਵੇਂ ਲੱਗੀ ਆ ਇਹ, ਕਿਹੜੀ ਜੋੜੀ ਚੋਂ ਆ ਬਾਈ?
ਦੱਸਿਓ ਬਾਈ ਬੱਚੇ ਕਿਹੋ ਜਿਹੇ ਹੈ। ਹਾਂ ਬਾਈ, ਹੈਗੀ ਰੱਤੀ ਜੋੜੀ ਤੇ ਚੀਨਾ ਉਹ ਉਹ ਦੂਜੇ ਆਪਦੇ ਆ ਬਾਈ, ਕਿਸੇ ਭਰਾ ਤੋਂ ਲੈਂਦੇ ਹੋਏ ਆ।
ਠੀਕ ਹੈ, ਕਿੰਨਾ ਆਪਦੇ ਆ ਕੇ? ਠੀਕ, ਅੱਛਾ,
ਪੁੰਨਿਆ ਕੇ ਪੁੰਨੂ ਕੇ ਨਸਲ ਚੋਂ ਹੈਗੇ ਹੈ।
ਠੀਕ ਆ ਬਾਈ। ਚਿੱਟੀਆਂ ਅੱਖਾਂ ਵਾਲਾ ਰੱਤਾ,
ਹੂੰ, ਚਿੱਟੀਆਂ ਦਾ, ਚਿੱਟੀਆਂ ਦਾ ਕੱਢ ਬਾਈ, ਚਿੱਟੀਆਂ ਦਾ।
ਆਹਾ,
ਹਾਂ, ਨਾਗ ਹੈਗਾ, ਚਿੱਟੀਆਂ ਦਾ ਹੀ ਹੈਗੇ।
ਇਹ ਗਰਮੀ ਦਾ ਵੈਰੀ, ਗਰਮੀਆਂ ਦਾ ਵੈਰੀ
ਹਾਂ, ਗਰਮੀਆਂ ਦਾ ਵੈਰੀ
ਆ ਗਿਆ ਜੀ, ਗਰਮੀਆਂ ਦਾ ਵੈਰੀ ਚਿੱਟੀਆਂ ਅੱਖਾਂ ਦਾ। ਇਹ ਆਪਣੇ ਕੋਲ ਜਿਹੜੀ ਬਰਡੀ ਕਬੂਤਰੀ ਸੀ ਖੱਟੀ ਕਾਲੀ ਦੀ, ਉਹਦਾ ਉਹਦਾ ਬੱਚਾ ਜੀ, ਤੇ ਫੁੱਲ ਰਿਜ਼ਲਟ ਆ ਬਾਈਆਂ ਕੋਲੇ।
ਆ, ਉਹਦਾ ਉਹਦਾ ਬੱਚਾ ਹੈ।
ਆਪਣੇ ਕੋਲੇ ਤਾਂ ਯਾਰ ਜਾ ਕੇ ਵਿਚਾਰੀ ਨੇ ਆਂਡੇ ਨਹੀਂ ਲਾਏ, ਤੇ ਉਹ ਕਈ ਵਾਰੀ ਖੁੱਡੇ ਦਾ ਕਰ ਜਾਂਦੀ ਕਬੂਤਰੀ, ਕਈ ਵਾਰੀ ਲੇਟ।
ਚਿੱਟੀਆਂ ਦਾ, ਚਿੱਟੀਆਂ ਦਾ ਬੱਚਾ ਹੈ।
ਹਾਂ ਹਾਂ ਬਈ, ਚਿੱਟੀਆਂ ਸੇਮ ਉਹੀ ਕਾਪੀ ਆ ਜੀ, ਉਵੇਂ ਫੂੰਜਾ ਉਵੇਂ ਸਾਰਾ ਕੁਝ ਆ। ਤੇ Kabutar ਹਾਂ ਪਿਓ ਰੱਤਾ ਹਨਾ?
ਇਹਦਾ ਪਿਓ ਐਡਾ ਹੀ ਲੰਮਾ ਹੈ। ਰੱਤਾ ਨਹੀਂ, ਚਿੱਟੀਆਂ ਦਾ ਹੈ, ਚੀਨਾ ਹੈ, ਹਾਂ
ਹਾਂ, ਚਿੱਟੀਆਂ ਦਾ ਚਿੱਟਾ ਚੀਨਾ। ਠੀਕ ਹੈ, ਤੇ ਉਹ ਵੀ ਤੁਹਾਨੂੰ ਕਦੇ ਫਿਰ ਕਦੇ ਲਾਈਫ ਟਾਈਮ ਚ ਵਿਖਾਵਾਂਗੇ, ਹੁਣ ਨਹੀਂ ਵਿਖਾਉਂਦੇ।
ਹਾਂ। ਉਹ ਬਾਈ ਜੋੜੀਆਂ ਦਿਖਾਉਂਦੇ ਨਹੀਂ ਅਸੀਂ ਕਿਸੇ ਨੂੰ, ਠੀਕ ਹੈ।
ਹਾਂ, ਉਹ ਉਹ ਬੱਚੇ ਬੱਚਿਆਂ ਦਾ ਬਾਈਆਂ ਨੇ ਕਿਹਾ।
ਇਹਦੇ ਬੱਚੇ ਬੱਚੇ ਹੈਗੇ ਆ। ਹਾਂ, ਬੱਚੇ ਦੇਖ ਲੈ, ਹਾਂ ਬੱਚੇ ਦੇਖ ਸਕਦੇ ਹੋ
ਠੀਕ ਹੈ ਜੀ, ਤੇ ਬਾਕੀ ਚੈੱਕ ਕਰ ਲਓ ਜੀ, ਓਕੇ ਰਿਪੋਰਟ ਆ, ਇਹਨੂੰ ਛੱਡ ਦਈਏ।
ਬਾਈ। ਫੁੱਲ ਰਿਜ਼ਲਟ ਹੈ, ਉੱਡਦੇ ਫੁੱਲ ਹੈ, ਤੱਕ ਪਾ ਦਿੰਦੇ ਆ ਪੂਰੀ।
ਠੀਕ ਆ ਬਾਈ, ਠੀਕ ਹੈ ਜੀ। ਆ ਗਈ ਹੁਣ ਹੈ ਨਾ ਉਹਦੀ ਕਾਪੀ ਓਏ, ਉਹਦੀ ਖੱਟੀਆਂ ਅੱਖਾਂ ਵਾਲਾ ਕੋ ਕਿੱਥੋਂ ਬੇਲੀ, ਇਹ ਕੋਈ ਯਾਰਾਂ ਦੋਸਤਾਂ ਤੋਂ ਲਿਆਂਦਾ ਬਈ। ਚੈੱਕ ਕਰ ਲਓ ਖੱਟੀਆਂ ਅੱਖਾਂ ਵਾਲਾ ਦਾ, ਖੱਟੀਆਂ ਅੱਖਾਂ ਤੇ ਆ ਪੱਲੇ ਦਾ ਚੈੱਕ ਕਰਾ ਦਿੰਦੇ, ਕੱਟ ਹੀ ਆ ਨਾ ਸਾਰੇ ਬਾਈ ਕਬੂਤਰ।
ਸਾਰੇ ਕੱਟ ਹੈ ਬਾਈ।
ਠੀਕ ਹੈ ਜੀ, ਚੈੱਕ ਕਰ ਲਓ, ਬਾਕੀ ਓਕੇ ਦੀ ਰਿਪੋਰਟ ਹੈ। ਤੇ ਆ ਲਓ ਜੀ, ਕਿਆ ਬਾਤਾਂ ਨੇ। ਬਾਕੀ ਚੋਬਰਾਂ ਇਹਦੇ ਬਾਰੇ ਦੱਸ ਮਾੜਾ ਮੋਟਾ, ਕਿਵੇਂ ਉੱਡਦਾ ਕਿਵੇਂ ਨਹੀਂ।
ਬਹੁਤ ਬਾਈ ਇਹਨੂੰ ਉਡਾਇਆ ਨਹੀਂ, ਇਹਦੇ ਬੱਚੇ ਹੀ ਲੈਣੇ ਆ ਆਪਾਂ ਤਾਂ।
ਬੱਚੇ ਲੈਣੇਗਾ ਕਿੰਨਾ ਵਾਲੀ ਕਿਹੜੀ ਨਸਲ ਚ?
ਹਾਂ, ਬੱਚੇ ਉਡਾਉਣੇ ਆ ਇਹਦੇ। ਬਹੁਤ ਚੰਗਾ ਜਾਨਵਰ ਹੈ ਬਾਈ।
ਖੁੱਡੇ ਚ ਚੰਗਾ ਹੈ
ਹਾਂ, ਖੁੱਡੇ 'ਚ ਜਾਨਵਰ ਸਾਰੇ ਚੰਗੇ ਆਪਣੇ, ਆਹ ਬਹੁਤ ਵਧੀਆ ਚੰਗਾ ਕਬੂਤਰ ਹੈ।
ਠੀਕ ਠੀਕ ਬਈ। ਹਾਂ ਵੀ ਇੱਕ ਕਬੂਤਰ ਨੂੰ ਕਹਿ ਕੇ ਦੂਜਿਆਂ ਨੂੰ ਮਾੜਾ ਨਹੀਂ ਕਰਨਾ।
ਹਾਂ ਹਾਂ, ਨਹੀਂ ਚੰਗੇ ਕਬੂਤਰ ਹੈ ਬਾਈ।
ਠੀਕ ਹੈ ਜੀ। ਬਾਕੀ ਹੁਣ ਕਿਹੜਾ ਕੱਢੀਏ ਜੀ? ਹੁਣ ਕੱਢ ਲੈਂਦੇ ਆ
ਆ ਕੋਈ ਭਰਾ ਫਾਜ਼ਿਲਕਾ ਦਾ ਹੈ, ਉਹਦਾ ਕਬੂਤਰ ਹੈ।
ਅੱਛਾ ਬਈ, ਠੀਕ ਹੈ ਜੀ। ਆ ਖੱਟੀਆਂ ਅੱਖਾਂ ਵਾਲਾ ਕਬੂਤਰ ਕਰੋ ਸ਼ੌਂਕ ਜੀ।
ਹਾਂ
ਠੀਕ ਹੈ ਜੀ, ਤੇ ਪੱਲਾ ਵਿਖਾ ਦਿੰਨੇ ਆ ਚੋਬਰੋ। ਬਸ ਇੰਨੇ ਨਹੀਂ, ਤੁਹਾਨੂੰ ਪਤਾ ਵੀ ਇਸ ਵੇਲੇ ਸਾਨੂੰ ਵੀ ਜਾਣਕਾਰੀ ਥੋੜੀ ਜਿਹੀ ਘੱਟ ਹੁੰਦੀ ਹੈ, ਤਾਂ ਕਰਕੇ ਨਵੇਂ ਨਵੇਂ ਅਸੀਂ ਵੀ ਪਲੇਅਰ ਹੈ। ਮੈਂ ਸਾਡੇ ਵਰਗੇ ਭਰਾ ਅਸੀਂ ਆ, ਤੁਹਾਡੇ ਵਰਗੇ ਸੱਚ, ਤੁਹਾਡੇ ਤੋਂ ਤਾਂ ਉੱਤੇ ਦੇ ਆ, ਉਹ ਨੀਵੇਂ ਦੇ ਆ ਸੱਚ, ਗਲਤ ਹੋ ਜਾਂਦਾ ਕੰਮ ਕਈ ਵਾਰੀ, ਕੱਟ ਦੂੰ ਕੋਈ ਨਾ।
ਹਾਂ
ਤੇ ਚੈੱਕ ਕਰ ਲਓ ਜੀ। ਠੀਕ ਹੈ ਚੋਬਰੋ, ਇਹ ਕਬੂਤਰ ਆ ਨਾ ਬਈ?
ਹਾਂ ਬਈ, ਸ਼ਾਖੀ ਜੋੜੀ ਹੈ ਇਹਦੇ ਨਾਲ ਲੱਗੀ।
ਹਾਂ ਬਈ, ਇਹ ਕਬੂਤਰ ਆ ਇਹਦਾ। ਠੀਕ ਹੈ ਜੀ, ਕੋਈ ਦੱਸੋ ਰਿਜ਼ਲਟ ਇਹਦਾ।
ਰਿਜ਼ਲਟ ਬਾਈ ਬਹੁਤ ਬੱਚੇ ਉੱਡਦੇ ਆ ਇਹਦੇ, ਚੰਗੇ ਉੱਡਦੇ ਆ ਬੱਚੇ।
ਠੀਕ ਹੈ ਜੀ, ਠੀਕ ਹੈ,
ਬੱਚੇ ਫੜੇ ਨਹੀਂ ਯਾਰ ਇਹਦੇ, ਇੱਕ ਹੀ ਬੱਚਾ ਇਹਦਾ ਤੇ ਦੋ ਬੱਚੇ ਮਰ ਗਏ ਠੰਡ 'ਚ, ਪਤਾ ਨਹੀਂ ਬਹੁਤ ਵੱਡੇ ਵੱਡੇ ਹੋ ਗਏ ਸੀ, ਕੀ ਦਿੱਕਤ ਹੋਈ, ਮਰ ਗਏ ਯਾਰ।
ਠੀਕ ਹੈ, ਠੀਕ ਹੈ ਬਈ, ਠੀਕ ਹੈ ਜੀ। ਚਲੋ ਠੰਡ ਜੋੜੀ ਚੰਗੀ ਆ।
ਚੰਗੇ ਹੈ, ਜੋੜੀ ਚੰਗੀ ਹੈ ਇਹ ਤੇ। ਹਾਂ, ਸ਼ਾਖੀ ਕਬੂਤਰੀ ਹੈ, ਖੱਟੀਆਂ ਦਾ ਹੈ।
ਠੀਕ ਠੀਕ ਆ ਬਈ, ਠੀਕ ਹੈ।
ਬਹੁਤ ਉੱਡਦੇ ਬੱਚੇ, ਬਹੁਤ ਸ਼ਾਖੀ ਵੀ।
ਓਕੇ ਰਿਪੋਰਟ ਹੈ ਜੀ। ਹੁਣ ਹੋਰ ਕੱਢਦੇ ਆ ਚੁੱਪਰਾ ਹੋਣਾ ਯਾਰ ਤੁਹਾਡੇ ਘਰ। ਹੁਣ ਕਿਹੜਾ ਰਹਿ ਗਿਆ ਆਪਣਾ?
ਰੱਤਾ
ਆਹ ਰਹਿ ਗਿਆ ਹਨਾ, ਕੀ ਕਰਾਤਾ ਮੈਂ
ਨਹੀਂ ਆਇਆ ਨਹੀਂ।
ਥੋੜਾ ਪਤਾ ਹੋਰ ਨਹੀਂ ਲੱਗਦਾ
ਹਾਂ, ਰੱਤੇ ਦਾ ਭਰਾ ਹੈ।
ਐਸ ਦਾ।
ਹੂੰ
ਆਹ ਚੰਗਾ ਲੱਗਿਆ ਯਾਰ। ਆਹਾ ਆਹੋ, ਲਓ ਜੀ ਚੈੱਕ ਕਰੋ ਜੀ ਫਿਰ ਰੱਤਾ ਚਿੱਟੀਆਂ ਅੱਖਾਂ ਵਾਲਾ ਰੱਤੇ ਦਾ ਭਰਾ ਸੱਚ, ਚੀਨਾ ਲਾਲ ਚੀਨਾ, ਜੌਨ ਸਿਰਾ, ਜੌਨ ਸਿਰਾ।
ਰੱਤਾ ਨਹੀਂ, ਚੀਨਾ। ਚੀਨਾ ਲਾਲ ਚੀਨਾ ਜੌਨ ਸਿਰਾ, ਬਹੁਤ ਚੰਗੀ ਕੁਆਲਿਟੀ ਹੈ ਭਈਆ, ਰੱਤੀ ਜੋੜੀ ਦਾ ਹੈ।
ਤੇ ਆ ਚੈੱਕ ਕਰ ਲਓ, ਚੈੱਕ ਕਰੋ ਜੀ, ਰੱਤੀ ਜੋੜੀ ਦਾ। ਤੇ ਬਾਕੀ ਓਕੇ ਦੀ ਰਿਪੋਰਟ ਆ, ਲੱਪਾ ਲੁੱਪਾ ਚੈੱਕ ਕਰ ਲਓ। ਠੀਕ ਆ ਚੋਬਰੋ, ਤੇ ਆ ਚਿੱਟੀਆਂ ਅੱਖਾਂ ਦਾ ਰਿਜ਼ਲਟ ਪਾਈ ਜਾਂਦਾ,
ਚੰਗੇ ਬਾਈ, ਫੁੱਲ ਉੱਡਦੇ ਆ ਬਈ, ਤੂਸ ਪੱਟ ਦਿੰਦੇ ਆ ਉੱਡਣ।
ਤੂਸ ਵੜ ਦਿੰਦੇ ਆ,
ਹਾਂ,
ਠੰਡ 'ਚ ਬੰਦ ਲੱਗਦੇ ਆ। ਠੀਕ ਆ ਜੀ, ਇਹਨੂੰ ਵੀ ਜੜਦੀ ਹੈ ਜੀ। ਬਾਕੀ ਹੁਣ ਕਿਹੜਾ ਰਹਿ ਗਿਆ?
ਆ ਰਹਿ ਗਿਆ ਚਿੱਟੀ ਧੋਣ ਵਾਲਾ।
ਆਹਾ ਵਾ, ਬਾਕੀ ਕਰਾਤਾ ਆਪਾਂ।
ਹੂੰ ਹੂੰ
ਲਓ ਜੀ,
ਪੂਰੀ ਵਾਲਿਆਂ ਚ ਆ ਵੀ ਬਈ, ਆ ਵੀ ਪੂਰੀ ਵਾਲਿਆਂ ਚ ਨਸਲ ਚੋਂ ਹੈ,
ਠੀਕ ਹੈ ਜੀ, ਪੂਰੀ ਵਾਲੇ ਨਸਲ ਚੋਂ ਹੈ, ਬਹੁੰਦਾ ਬੱਚਾ।
ਉਹਦਾ ਬੱਚਾ ਹੈ ਕਬੂਤਰ।
ਪੱਲਾ ਵਿਖਾ ਦਿੰਨੇ ਆ ਜੀ, ਪੱਲਾ ਚੈੱਕ ਕਰ ਲਓ ਤੁਸੀਂ। ਬਾਕੀ ਓਕੇ ਦੀ ਰਿਪੋਰਟ ਹੈ। ਤੇ ਇੱਧਰ ਵੀ ਚੈੱਕ ਕਰ ਲਓ, ਤੇ ਆਹ ਨੋਕ ਚੈੱਕ ਕਰ ਲਓ ਜੀ। ਬਾਕੀ ਕਬੂਤਰ ਵੇਖੇ ਤੋਂ ਪਤਾ ਲੱਗ ਜਾਂਦਾ, ਬਾਹਲਾ ਦੱਸਣ ਦਾ ਲੋੜ ਹੀ ਨਹੀਂ ਪੈਂਦੀ।
ਹੂੰ ਤੁਸੀਂ ਦੱਸੋ ਹੁਣ ਬਈ ਵੀ ਕਿਹੋ ਜਿਹੇ ਕਬੂਤਰ ਹੈ।
ਇਹ ਤਾਂ ਬਈ ਸਹੀ ਗੱਲ ਆ ਵੀ ਅਸੀਂ ਕਹਿ ਦਾਂਗੇ ਐਂ, ਸਾਡੇ ਕਹਿਣ ਨਾਲ ਨਹੀਂ।
ਹਾਂ ਉਹੀ ਹਾਂ।
ਤੇ ਬਾਕੀ ਚੈੱਕ ਕਰ ਲਓ ਜੀ, ਕਬੂਤਰਾਂ ਵੇਖ ਕੇ ਹੀ ਪਤਾ ਲੱਗ ਜਾਂਦਾ। ਤੇ ਬਸ ਆਹੀ ਕਬੂਤਰ ਸੀ।
ਹਾਂਜੀ,
ਠੀਕ ਹੈ ਜੀ, ਤੇ ਬਾਕੀ ਹੁਣ ਮਿਲਦੇ ਆ ਜੀ ਨੈਕਸਟ ਵੀਡੀਓ 'ਚ। ਅੱਜ ਦੀ ਵੀਡੀਓ ਇੱਥੇ ਐਂਡ ਕਰਦੇ ਆ। ਤੁਹਾਨੂੰ ਪਤਾ ਵੀ ਫਿਰ ਸਟੋਰੇਜ ਘੱਟ ਆਪਣੇ ਕੋਲੇ, ਤਾਂ ਕਰਕੇ ਜੀ। ਹਾਂ, ਇੰਸਟਾ ਤੇ ਮੈਂ ਕੱਢ ਕੇ ਪਾ ਦੂੰਗਾ ਜੀ। ਬਾਕੀ ਓਕੇ ਦੀ ਰਿਪੋਰਟ, ਮਿਲਦੇ ਆ ਜੀ ਕੱਲ ਨੂੰ ਫਿਰ।
ਲਵ you ਸਾਰੇ ਭਰਾਵਾਂ ਨੂੰ।
ਲਓ ਜੀ ਵੀ ਟਰੱਕ ਭਰ ਕੇ ਟਰੱਕ।
ਲੈ।